ਆ ਹੋ ਗਿਆ ਸੌਦਾ ਬਾਈ ਜੀ? ਬਾਈ ਸੌਦਾ ਹੋ ਗਿਆ ਦੋ ਬੱਕਰੀਆਂ ਦਾ?
ਹਾਂ, ਹੋ ਗਿਆ।
ਕਿੰਨੇ ਚ ਹੋ ਗਿਆ ਬਾਈ?
ਇਹ ਹੈਗਾ ਬਵੰਜਾ ਹਜ਼ਾਰ ਦਾ।
ਦੋਵਾਂ ਦਾ। ਕਿਹੜਾ ਪਿੰਡ ਆ ਬਾਈ ਜੀ ਆਪਣਾ?
ਉਹ ਬਸ ਪੂਰੇ ਆ ਬੱਚੇ ਆਵੇ।
ਆ ਤਿੰਨ ਬੱਚੇ ਆ ਮਗਰ,
ਚਾਰ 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 ਆ ਜੀ।
ਚਾਰ ਬੱਚੇ। ਲਓ ਬਈ ਤੁੰਗ ਵਾਲੀ ਮੰਡੀ ਤੇ ਸੌਦਾ ਹੋਇਆ ਸਾਹਿਬ ਨਾਲ ਬਾਈ ਨਾਲ। ਪੈਸੇ ਆ ਗਏ ਬਾਈ?
ਆ ਗਏ ਜੀ, ਆ।
ਬਹੁਤ ਬਹੁਤ ਧੰਨਵਾਦ।
ਓਕੇ ਚਾਚਾ, ਵੇਖ ਲੈ ਤੂੰ।
ਕਾਹਦਾ ਸੌਦਾ ਹੋ ਗਿਆ?
ਕਰਾਤਾ ਜੀ।
ਕਿੰਨੇ ਦਾ ਕਰਾਤਾ ਬਾਈ?
ਇਹ ਬੱਬੂ ਨੂੰ ਕਰਾਏ ਖਾ ਖਾਨ ਨੂੰ ਦੇਤੀ ਬੱਕਰੀ, ਖਾਨ ਸਾਹਿਬ ਨੂੰ ਗਾਂ ਦੇ।
ਹੈ? ਅੱਛਾ, ਦੋ ਬੱਚੇ ਇਹਦੇ ਮਗਰ।
ਹਾਂਜੀ, ਆ ਬੋਤੀ ਵਾਲਾ।
ਕਿੰਨੇ ਦੀ ਹੋ ਗਈ ਜੀ?
ਇਹ ਪੱਚੀ ਦੀ।
ਠੀਕ ਆ, ਹੁਣ ਪੱਚੀ ਦੀ ਹੋਈ ਹੈ।
ਹਾਂ, ਪੱਚੀ ਦੀ ਹੋਈ ਹੈ ਜੀ, ਪੱਚੀ।
ਠੀਕ ਆ, ਕਿਹੜਾ ਪਿੰਡ ਆਪਣਾ?
ਆਪਣੇ ਪਿੰਡ ਦਾ ਹੱਕੂ ਵਾਲਾ ਜੀ।
ਆਕੂ ਵਾਲਾ, ਸਹੀ ਹੈ। ਲਓ ਵੀ ਤੁੰਗ ਵਾਲੀ ਮੰਡੀ ਤੇ ਨਜ਼ੀਰ ਖਾਨ ਜੀ ਪਹੁੰਚੇ ਆ ਤੇ ਆ ਸੌਦਾ ਉਹਨਾਂ ਨੇ ਕੀਤਾ, ਪੱਚੀ ਹਜ਼ਾਰ ਦੀ ਬੱਕਰੀ ਖਰੀਦੀ ਆ। ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਠੀਕ ਆ ਜੀ।
ਠੀਕ ਆ ਜੀ, ਬਹੁਤ ਵਧੀਆ ਜੀ।
ਆਈ ਕਰਾ ਦੇਣਗੇ ਬਸ ਯਾਰ।
ਉਹ ਲਿਖਾਈ ਨਾ ਕੀ ਹੁੰਦਾ, ਸੌ ਨਾ ਮੈਂ ਕਰਾ ਦੂੰ ਲਿਖਾਈ ਤਾਂ
ਲੈ ਬਸ ਗਰੰਟ
ਕਿੰਨੇ ਦਾ ਕਰਤਾ ਬਾਈ?
ਸਾਢੇ ਅੱਠ।
ਸਾਢੇ ਖਰਾ ਪੂਰਾ ਕਰਤਾ ਜੀ।
ਲਓ ਵੀ ਆਹ ਪੱਠ ਨਹਿਰੂ ਕੋਲੇ ਸੀ ਬਾਈ ਕੋਲੇ,
ਖਰਾ ਪੂਰਾ ਸੌ ਪਿੱਛੇ ਤੇ ਕੋਈ ਅਰੇ ਸਾਢੇ ਅੱਠ ਖਰਾ ਪੂਰਾ।
ਉਹ ਨਹੀਂ ਭਰਾ ਹੋਣੀ।
ਉਹ ਠੀਕ ਆ ਯਾਰ, ਐਵੇਂ ਕਿਉਂ ਫਿਰ
ਮੈਂ ਯਾਰ ਤੇਰਾ ਮੰਗ ਕੇ ਤੈਨੂੰ ਇੱਕੋ ਹੀ ਗੱਲ ਕਹਿਤੀ ਵੀ ਗੁੱਟੀ ਦੀ ਦੇਣੀ।
ਪਰ ਇਹਨੂੰ ਹੋ ਇਹ ਇੱਥੇ ਖੜ, ਫੇਰ ਵੇਖਦੀ ਹੈ ਬੱਕਰੀ।
ਕੋਈ ਆ ਕਥਾ ਹੋਵੇ ਬੱਕਰੀ ਚ ਫੇਰ ਹੋਵੇ, ਇਹਦਾ ਬੰਨੀ ਪਈ ਆ, ਠੀਕ ਆ ਲਵੇ।
ਐਵੇਂ ਅਸੀਂ ਦੇਖ ਅਸੀਂ ਕੋਈ ਦੇਖਾ ਉਹਦਾ ਬਾਈ ਕਹਿੰਦਾ ਆਪਦੇ ਹਿਸਾਬ ਨਾਲ ਲਾ ਲੈ, ਕਹਿੰਦਾ ਅਸੀਂ ਤਾਂ ਜਾਣ ਦੇਖੇ ਜੇ ਨਹੀਂ ਦੇਖੀ ਇਹ ਬੱਕਰੀ ਹੁਣ ਉਹਨਾਂ ਅਗਲੇ ਦਾ ਅਸੀਂ ਕਾ- ਕੰਮ ਹੀ ਅਸੀਂ ਵੀ ਕਰਦੇ ਆ, ਐਵੇਂ ਕਿਉਂ ਝੂਠ ਮਾਰੀਏ।
ਉਹ ਤੇਰੇ ਬੱਕਰੀ ਦੀ ਕੁਆਲਿਟੀ ਵੇਖ, ਕੋਈ ਆ ਦੇਸੀ ਤਾਂ ਹੈ ਨਹੀਂ ਇਹ। ਹਾਂ, ਜਿਹੜਾ ਬੰਦਾ ਇਹਦੇ ਬਾਰੇ ਜਾਣਦਾ ਉਹਨੂੰ ਪੁੱਛ ਲੈ ਵੀ ਕੋਈ ਕੰਦ ਖਜਾ ਇਹ।
ਫਿਰ ਉਹ ਅਗਲੇ ਦਾ ਵੀ ਦਿਲ ਧੱਕਦਾ ਨਾ ਵੀ ਹੁਣ ਆਪਾਂ ਤਾਂ ਹੁਣ ਜਾਣਦੇ ਆ, ਅਗਲਾ ਕਹਿੰਦਾ ਯਾਰ ਤੁਹਾਨੂੰ ਮਹਿੰਗੀ ਦਵਾ।
ਮੰਗਿਆ ਕੀ ਸੀ ਬਾਈ ਇਹਦਾ?
ਤੇਰਾਂ ਹਜ਼ਾਰ ਮੰਗਿਆ ਸੀ ਭਰਾ, ਦਸ ਦੀ ਕਹਿਤਾ ਮੈਂ ਕਿਹਾ।
ਸਾਢੇ ਅੱਠ ਲਾਉਂਦੇ ਆ। ਹੈ
ਹਾਂ, ਤਿੰਨ ਮਹੀਨੇ।
ਬਾਈ ਲੈਣ ਵਾਲਿਆਂ ਦਾ?
ਉਹ ਬੜੇ ਯਾਰ ਬੂੜਾ ਗੁੱਜਰ ਹੈ।
ਬੂੜਾ ਗੁੱਜਰ ਆ ਬਈ, ਬੂੜਾ ਗੁੱਜਰ ਦੇ ਬੰਦੇ ਆ ਜਿਹੜਾ ਸੌਦਾ ਕਰਦੇ ਆ ਇਹਦਾ। ਕੱਢ ਲਓ, ਫਰਕ ਥੋੜਾ ਹੀ ਰਹਿ ਗਿਆ ਤੁਹਾਡਾ।
ਓ ਬਾਈ ਹੈਲੋ, ਮੈਂ ਕਹਿੰਦਾ ਉਰੇ ਆ।
ਕਰਤੀ ਬਾਈ ਪੂਰੇ ਨੌ ਹਜ਼ਾਰ ਦੀ।
ਨੌ ਹਜ਼ਾਰ ਦੀ।
ਲਓ ਵੀ ਆਹ ਬਰਬਰੀ ਪੱਠ ਬਾਈ ਹਰਾਂ ਕੋਲੇ ਸੀ, ਮੰਦਰ ਹਰਾਂ ਕੋਲੇ, ਚੋਗੇ ਵਾਲਿਆਂ ਕੋਲੇ, ਤੇ ਨੌ ਹਜ਼ਾਰ ਦੀ ਹੋ ਗਈ। ਸੇਠ ਜੀ ਆਪ ਕਿੱਥੋਂ ਆਏ ਆ?
ਕਟਾਰ ਸਿੰਘ
ਦਿਓ ਪੈਸੇ ਵੀ।
ਪੈਸੇ ਦਾ ਆ ਰਹੇ ਆ।
ਕੋਈ ਨਹੀਂ, ਬਿਆਨਾ ਫੜਾ ਦਿਓ ਫਿਰ।
ਕੋਈ ਨਹੀਂ, ਆ ਗਿਆ ਤੁਹਾਡਾ ਪੰਜ ਸੌ।
ਠੀਕ ਆ ਬਾਈ। ਦੁਬਾਰਾ ਫਿਰ ਤੁਹਾਨੂੰ ਬੱਕਰੀ ਵਿਖਾ ਦਈਏ, ਬਰਬਰੀ ਬੱਕਰੀ ਆ ਇਹ, ਤੇ ਇਹਦਾ ਸੌਦਾ ਹੋਇਆ ਪੂਰੇ ਨੌ ਹਜ਼ਾਰ, Tungwali bakramandi.
ਆਹੋ ਫਿਰ
ਕਾਹਦਾ ਸੌਦਾ ਕਾਹਦਾ ਨਹਿਰੂ ਬਾਈ?
ਪੱਟ ਦੀ ਯਾਰ ਆਹ
ਉਹ ਕਾਲੀ ਦਾ, ਬੂਰਕੰਨੀ ਦਾ। ਲਓ ਵੀ ਆਹ ਬੂਰਕੰਨੀ ਪੱਠ ਦਾ ਸੌਦਾ ਚੱਲੀ ਜਾਂਦਾ, ਬਾਈ ਸਾਹਿਬ ਕੋਲੇ ਆ ਇਹ।
ਭਾਈ ਦੇ ਹੁੰਦੇ ਯਾਰ। ਡਰੀ ਜਾਂਦਾ, ਪਤਾ ਨਹੀਂ ਕੀ ਗੱਲ।
ਇਹ ਬੰਦਾ ਨਾ, ਮੈਂ ਤੈਨੂੰ ਐ ਨਹੀਂ ਆਦਾ ਤੂੰ ਖਾਣੀ ਖਾਣੀ ਆ ਇਹਨੂੰ ਫਿਰ ਜਦੋਂ ਇਹਦੇ ਪਾਸ ਨਹੀਂ ਪਾਸ ਨਹੀਂ ਫਿਰ
ਮੈਂ ਖਾਣੀ ਖਾਣੀ ਆ ਚੋ। ਹਾਂ, ਜਾਂ ਫਿਰ ਇੱਕ ਯਾਦ ਕਰਕੇ ਲੈ ਜੀ ਤੈਨੂੰ ਗੈਟ ਉਹ ਜੋਂਗੇ ਦਾ ਆਖਣਾ ਉਹ ਨਗਵਾ ਦਿੰਨੇ ਆ।
ਲਓ ਵੀ ਆਹ ਬੱਕਰੀ ਦਾ ਸੌਦਾ ਹੋਇਆ।
ਚੱਲ।
ਕਿੰਨੇ ਦਾ ਕਰਤਾ ਬਾਈ?
ਨੌ ਹਜ਼ਾਰ
ਪੂਰੇ ਨੌ ਹਜ਼ਾਰ ਦਾ ਕਰਤਾ। ਬਾਈ ਕਿਹੜੇ ਪਿੰਡ ਦੇ ਆ?
ਬਮੀਹਾ।
ਬੰਬੀਹਾ ਭਾਈ ਕਾ।
ਬੰਬੀ ਹੇ ਦੇ।
ਠੀਕ ਆ,
ਇੱਧਰ ਗੱਲ ਕਰ।
ਗਿਣੋ ਪੈਸੇ ਬਾਈ।
ਇਹ ਅੱਜ ਮੈਂ ਨਹੀਂ ਆਣੀ ਜੀ ਬਾਈ, ਅੱਜ ਜਾਂਦੇ ਨੇ ਮੈਂ ਕਸਮ ਨਾਲ ਅੱਜ ਜਾਂਦੇ ਨੇ ਮੈਂ ਨਹੀਂ ਆਣੀ।
ਬਸ ਇਹਦਾ ਮੈਂ ਬੋਲਤਾ, ਸਾਹਿਬ ਕੋਲੇ ਸੀ ਬਾਈ ਕੋਲੇ ਇਹ ਬੱਕਰੀ।
ਹੁਣ ਸੋਨੂੰ ਸੰਭਾਲ ਨਹੀਂ ਰਹੇ।
ਲੈ ਸੰਸਾਰ ਫੜ।
ਗਿਣੋ ਪੈਸੇ ਬਾਈ।
ਆਓ ਜੀ।
ਨਹੀਂ ਕਸਮ ਨਾਲ ਮੈਂ ਨਹੀਂ ਜਾਣੀ ਕੋਨੀ ਜਿੱਤੇ ਤੇ ਹੈਗੀ ਬਾਈ, ਤੇਰਾ ਸਿਰ ਮੱਥੇ ਲਾ, ਮੈਂ ਉੱਤੇ ਹੀ ਫੋਨ ਕਰ ਦੂੰ ਤੈਨੂੰ।
ਲਓ ਵੀ ਤੁੰਗ ਵਾਲੀ ਦੇ ਸੌਦੇ ਆ ਦੋਸਤੋ, ਇਹ ਹੋ ਰਹੇ ਆ।
ਆਹ ਪੰਗਾ ਕਲੱਲਾੜਾ ਤਾਂ ਨਾ ਕੋਨੀ ਵਾਲਾ। ਹੁਣ ਤੈਨੂੰ ਦੋ ਚੀਜ਼ਾਂ ਲੈ ਦਿੱਤੀਆਂ ਸੀ, ਇਹ ਲੈ ਜਾ। ਜਿੱਦੇ ਕੋਨੀ ਆ ਗਈ ਇਹ ਬੋੜਾ ਜੀ
ਇੱਧਰ ਦੇਖੋ ਨਹੀਂ
ਉਹਦੇ ਸਾਨੂੰ ਫੜਾ ਦੀ।
ਇਹਦੇ ਨਾਲ
ਗਿਣ ਬਾਈ ਪੈਸੇ, ਹਜ਼ਾਰ ਹਜ਼ਾਰ ਕਰਕੇ ਫੜਾਈ ਆ।
ਇਹ ਬੱਕਰੀ ਲੈ, ਇਹ ਬੱਕਰੀ ਲੈ ਲੂਗਾ ਆਪਾਂ ਤੋਂ।
ਇੱਕ,
ਝਾਕਦਾ ਹੀ ਨਹੀਂ, ਮੇਰੀ ਝਾਕਣੀ ਨਹੀਂ ਬੱਕਰੀ ਦਾ।
ਦੋ,
ਆ ਬੁੜਾ ਲੈ ਜੂਗਾ ਜੀ।
ਤਿੰਨ,
ਹੈ ਆ ਥੱਲੇ ਵੇਖਾਂ ਮੈਂ ਕਿਰਾ, ਮੈਂ ਤੁਹਾਨੂੰ ਲੱਦ ਕੇ ਲੈ ਕੇ ਜਾਊਂ ਫਿਰ।
ਵੇਖਿਆ ਵੇਖਿਆ
ਇੱਕ ਇੱਥੇ ਪੱਠ ਖੜੀ ਐ ਚ ਕੋਨੀ ਤੈਨੂੰ ਵਿਖਾਉਣੀ।
ਰੱਸਾਂ ਹੈ ਹੀ ਨਹੀਂ ਸੀ, ਐਂ ਸੀ ਸਾਡੇ ਕੋਲੇ ਵੀ ਯਾਰ। ਲਾ ਦੇ ਕੁੰਡੀ ਜੀ।
ਉਹ ਠੀਕ ਆ ਭਾਈ, ਹੋ ਗਿਆ, ਖੜ ਜਾ ਚੱਲ।
ਸਾਢੇ ਅੱਠ।
ਮੁਕਾਈ ਆਪਾਂ ਦਾ ਧੱਕਾ ਕਰਿਆ ਉਹਨਾਂ ਨਾਲ। ਭਾਈ ਹੁਣ ਟੁੱਟੇ, ਹੁਣ ਸੌ ਸਵਾ ਸਵਾ ਤੇ ਆ ਗਿਆ ਪੰਜ ਪੰਜ ਸੱਤ।
ਓਏ ਲੋਟ ਆ, ਸੌ ਛੋੜ, ਸੌ ਦਲਾਲੀ, ਸੌ ਲਿਖਾਈ ਤਾਂ ਦਿੱਤੇ।
ਖਾਲਸਾ, ਉਹ ਖਾਲਸਾ, ਦਲਾਲੀ ਦੇ ਦਿਓ।
ਕਰਾ ਲਓ ਬਾਈ, ਲਿਖਾਈ ਕਰਾ ਲਓ। ਠੀਕ ਆ ਬਾਈ।
ਲੈਣੀ ਆ।
ਹੱਕ ਤਾਂ ਹੈਗਾ ਯਾਰ, ਮੱਥਾ ਮਾਰਿਆ ਦੋ ਜਣਿਆਂ ਨੇ।
ਲੈ ਹਾਂ ਵੇ, ਕਿੰਨੇ ਦੀਆਂ ਹੋ ਗਈਆਂ ਜੱਗੂ? ਕਿਹੜੀ ਬੱਕਰੀ ਵੇਚੀ ਆ ਬਾਈ?
ਆਓ ਵੇਖੀ ਹਾਂਜੀ,
ਪਰਲੀ। ਲਓ ਵੀ ਆਹ ਬੱਕਰੀ ਦਾ ਸੌਦਾ ਹੋਇਆ। ਕਿੰਨੇ ਦਾ ਕਰਤਾ ਜੱਗੂ?
ਇੱਕੀ ਹਜ਼ਾਰ ਦਾ ਜੀ।
ਠੀਕ ਆ,
ਚੈੱਕ ਕਰ ਲਓ ਯਾਰ, ਕਰ ਲਓ ਵੀਰੇ,
ਗੂਗਲ ਪੇ ਕਰਨੇ ਆ ਪੈਸੇ ਬਾਈ। ਆਪਣਾ ਕਿਹੜਾ ਪਿੰਡ ਆ?
ਇੱਕ ਮਿੰਟ ਵੀਰੇ,
ਕਿਹੜਾ ਪਿੰਡ ਆ?
ਫੜ ਲੈ ਵੀਰੇ, ਤਾਂ ਕਰ ਲੈ ਬੱਚਾ ਯਾਰ।
ਥਣ ਚੈੱਕ ਕਰਨ ਦੇ ਥਣ।
ਨਹੀਂ, ਪਿੰਡ ਕਿਹੜਾ ਪਿੰਡ ਆ?
ਚੈੱਕ ਕਰਕੇ ਲੈ ਚੀਜ਼ ਲੈਣੀ ਜਿਹੜੀ ਵੱਡੇ ਵੀਰ। ਚੋ ਕੇ ਵੇਖ ਲੈ ਵੱਡੇ ਵੀਰ, ਚੋ ਕੇ ਵੇਖ ਲੈ, ਚੋ ਕੇ ਵੇਖ, ਚੋ ਕੇ ਬਈ।
ਓਏ ਚੋ ਚੋ ਜਾ ਯਾਰ, ਝੋਲਾ ਨਹੀਂ ਪਾਇਆ।
ਚੰਗਾ ਆਇਆ ਵੀਰੇ,
ਨਹੀਂ ਨਹੀਂ, ਉਹ ਤਾਂ
ਚੋ ਕੇ ਦੇਖ ਵੀ, ਚੋ ਕੇ ਦੇਖ।
ਚੱਲ ਆ ਕੇ ਵੇਖ ਲਈ।
ਡੇਢ ਲੀਟਰ ਦੁੱਧ ਦੀ ਗਾਰੰਟੀ ਵੀਰੇ, ਜਾ ਕੇ ਚੋ ਕੇ ਮਾਰ ਲਈ ਥੱਲੇ ਬੱਚਾ।
ਥਣ ਵੱਡਾ ਛੋਟਾ
ਉਹ ਯਾਰ ਉਹ ਤਾਂ ਬਈ ਹੈਗਾ ਹੀ ਹੈ ਯਾਰ, ਬੱਚਾ ਰਜਾਇਆ ਵੀਰੇ।
ਬਾਈ ਯਾਰ, ਉਹ ਕੋਈ ਚੱਕਰ ਨਹੀਂ ਯਾਰ, ਜਾਇਆ ਬੱਚਾ ਕੋਈ ਚੱਕਰ ਨਹੀਂ ਜਾਇਆ। ਮੰਡੀ 'ਚ ਵੇਚੂੰਗਾ ਯਾਰ ਬੱਕਰੀ।
ਪਿੰਡ ਕਿਹੜਾ ਬਾਈ ਆਪਣਾ?
ਕਿੰਨੇ ਚਿਰ ਦੀ ਸੂਈ ਆ?
ਮੁਕਤਸਰ ਦੇ ਨਾਲ ਆ ਜਿਹੜਾ ਮੌੜ।
ਪਲਿਆ ਬੱਚਾ ਪਿਆ ਯਾਰ।
ਲਓ ਵੀ Tungwali bakramandi ਦੇ ਸੌਦੇ ਹੋਈ ਜਾਂਦੇ ਆ ਦੋਸਤੋ ਇਹ।
ਆਇਆ।
ਲੈ ਬਾਈ ਯਾਰ, ਵੇਖ ਲਓ।
ਤੇ ਬਾਈ ਗੁਰਲਾਲ ਦੀ ਸੀਗੀ ਫਰੀਦਕੋਟ ਵਾਲੇ ਦੀ ਬੱਕਰੀ ਇਹ।
ਵਧਾਈਆਂ ਵਾਲੇ ਪਾਸੇ।
ਚਲੋ ਕਰੋ ਗੂਗਲ ਪੇ ਬਾਈ।
ਬਰੇ ਵੀ ਡੇਢ ਦੋ ਲੀਟਰ ਦੁੱਧ ਚੋਲੀ ਬੱਕਰੀ ਥੱਲੋਂ ਜਾ ਕੇ ਸੇਵਾ ਕਰ ਤੜਕੇ ਚਗਾਇਆ ਦੁੱਧ ਪੂਰਾ।
ਉਹ ਇਹਨਾਂ ਦੀ ਉਹ ਵਪਾਰੀਆਂ ਵਾਲੀ ਗੱਲ ਨਹੀਂ ਵੀ ਬੱਕਰਾ ਬੱਚਾ ਵੀ ਭੁੱਖਾ ਮਾਰੀ ਰੱਖਣਾ ਜਾਂ
ਵਪਾਰੀਆਂ ਵਾਲੀ ਘਰ ਦੀ ਬੱਕਰੀ ਹੈ, ਘਰ ਦੀ ਬੱਕਰੀ, ਕਿਹੜਾ ਆਪਣੀ ਕੋਈ ਵਪਾਰ ਵਾਲੀ ਲਿਆਂਦੀ ਹੈ।
ਉਹ ਨਹੀਂ, ਕਈ ਵਾਰੀ ਚੁੰਗਣ ਚ ਹੋ ਜਾਂਦਾ ਬਾਈ ਉੱਨੀ ਇੱਕੀ।
ਉਹ ਭਰਾਵਾ ਬੱਚਾ ਵੀ ਰਜਾਈ ਬੈਠਾ ਮੈਂ, ਚੌਂਗਾ ਬੱਚਾ।
ਜੋ ਚੀਜ਼ ਤੇਰੇ ਸਾਹਮਣੇ ਬਈ ਯਾਰ, ਆਪਾਂ ਕਿਹੜਾ ਤੇਰੇ ਕੋਈ ਲੁਕੋ ਰੱਖਿਆ ਕਿ ਨਹੀਂ? ਉਹ ਕੱਦ ਕੱਦ ਕਰਕੇ ਬੱਚੇ ਬਈ ਯਾਰ, ਹਾਂ ਬਰਾਬਰ ਕਰ ਜਾਂਦੇ ਨੇ।
ਉਹ ਜਦੋਂ ਨੇੜੇ ਸੂਣ ਦੇ ਹੋ ਜੇ ਨਾ, ਸੂਣ ਦੇ ਉਦੋਂ ਬਰਾਬਰ ਕਰ ਜਾਂਦੀਆਂ ਹੁੰਦੀਆਂ, ਜੇ ਉੱਨੀ ਇੱਕੀ ਹੋਵੇ ਵੀ ਤਾਂ, ਪਰ ਹੁੰਦੀਆਂ ਨਹੀਂ ਤਕਰੀਬਨ। ਬੱਚਾ ਹੀ ਗਾਂਹ ਪਛਾਂ ਕਰਦਾ, ਇਹ ਖੁੱਲੇ ਬੰਨਦੇ ਤਾਂ ਹੈ ਨਹੀਂ। ਬੱਚਾ ਹਾਵੇ ਅੱਚ ਵੀ ਕਰੀ ਜਾਂਦਾ, ਬੰਨਿਆ ਨਹੀਂ ਇਹ।
ਥਣ ਦਾ ਨੁਕਸ ਪਤਾ ਕਦੋਂ ਹੁੰਦਾ ਬਈ? ਜਦੋਂ ਦੁੱਧ ਬੰਦ ਹੋ ਜੇ ਜਮਾ ਹੋਣਾ, ਦੋਨੇ ਥਣ ਚੋ ਕੇ ਦੇਖ, ਤੇਰੇ ਸਾਹਮਣੇ ਚੀਜ਼ ਜੋ ਵੀ ਹੈ। ਹਾਂ
ਚਲੋ ਕਰੋ ਕਰੋ ਨਵੇੜੋ ਕੰਮ।
ਪਵਾ ਦੇ ਬਸ ਵੀਡੀਓ ਫਿਰ।
ਬਾ ਬਣਾ ਦੇ
ਠੀਕ ਹੈ ਜੀ।
ਬਣਾ ਦੇ ਵੀਡੀਓ ਬਾਈ, ਬਣਾ ਦੇ ਵੀਡੀਓ।
ਹੈਂ ਬਣੀ ਜਾਂਦੀ ਆ,
ਬਾ, ਬਣੀ ਜਾਂਦੀ ਵੀਡੀਓ ਤਾਂ ਆਉਣੀ ਆ ਬਸ।
ਬਣਾ ਦੇ ਵੀਡੀਓ ਬਾਈਆਂ ਦੀ ਯਾਰ। ਲਓ ਪੈਸੇ,
ਗੂਗਲ ਪੇ ਕਰ ਦਿਓ ਬਸ, ਜਾਂ ਪੈਸੇ ਫੜਾਉਣੇ ਤਾਂ ਪੈਸੇ ਗਿਣ ਦਿਓ।
ਕੈਸ਼ ਹੀ ਦੇ ਦਿਓ।
ਉਧਰ ਚੱਲੋ ਬਾਈ ਜਿਹੜੇ ਨੇ ਪੈਸੇ ਫੜਨੇ ਆ।
ਗਰਲਾਲ ਫੜੀ ਵੀਰੇ ਪੈਸੇ।
ਚੱਲ ਨਟ ਬਸ ਤੂੰ ਸਾਥ ਕਹਾਂ।
ਹਾਂ ਉਹ ਫੜੀ ਆਵਰ ਫੜ ਲੈ ਬੱਕਰੀ ਨੂੰ, ਛੇੜੀਆਂ ਦੇ ਸਾਹਮਣੇ ਕਰ।
ਓਏ ਆ ਫੜ ਬੱਕਰੀ,
ਬਾਈ, ਉਰੇ ਨੂੰ ਮੂੰਹ ਰੱਖੀ।
ਇਹ ਫੜ ਕੇ ਰੱਖੀ ਇੱਧਰਲੇ ਰੱਖੀ।
ਉਹ ਫੜ ਕੇ ਰੱਖਦਾ ਮੈਂ ਹੁਣ ਪਾਇਆ ਤਾਂ
ਪਹਿਲਾਂ ਪਾਇਆ ਨੀ ਝੋਲਾ।
ਚੌਂਕ ਗਿਆ ਸਾਰੇ ਸੱਟਾਂ ਗੱਡੀ ਚ। ਉਹਦਾ ਕੰਮ ਉਹ ਜਿਹੀ ਹੈ, ਜਵਾਕ ਨੂੰ ਤਾਂ ਨਹੀਂ ਪਤਾ।
ਕੋਈ ਨਹੀਂ, ਚੋਂਗਾ ਚੋਂਗਾ ਯਾਰ, ਫਿਰ ਕਿੱਡੀ ਗੱਲ ਆ, ਕੋਈ ਚੱਕਰ ਨਹੀਂ।
ਬੋਲੀ ਦੀ ਨੀ ਸਮਝ ਆਉਂਦੀ ਇਹਨੂੰ ਯਾਰ, ਇਹਦੇ ਨਾਲ ਮੱਥਾ ਵੀ ਕੀ ਮਾਰਾਂ ਮੈਂ। ਦਾਣਾ ਪਟਵਾਣਾ ਪਾ ਦੂੰਗਾ ਜੋ ਨੀਗਾ ਆਪਣਾ ਸਿੱਟੀ ਜਾਊਗਾ ਖੁੱਲਾ ਡੁੱਲਾ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ। ਕਿੰਨੇ ਦੀ ਹੋਈ ਇਹ ਬਾਈ?
ਵੀ ਇੱਕੀ ਹਜ਼ਾਰ
ਇੱਕੀ ਦੀ ਲਿਖਾਈ ਬਾਈਆਂ
ਠੀਕ ਹੈ।
ਲਿਖਾਈ ਇਹਨਾਂ ਦੀ ਆ।
ਦੀ ਜਾਂ ਨਾਲ ਜਾ
ਵਾਹ ਬਈ, ਕੱਦ ਕਾਠ ਬਹੁਤ ਆ ਬੱਕਰੀ ਦਾ ਯਾਰ।
ਪਰਚੀ।
ਹਾਂ ਉਹ ਹੋਈ ਆ, ਇਹ ਨਹੀਂ ਦਿੰਦਾ ਨਿੱਕੀ ਦੀ ਮੈਂ।
ਪਰਚੀ ਤੇਰੇ ਕੋਲੇ ਨਾ? ਹਾਂਜੀ।
ਪੂਰੇ ਹੋ ਗਏ ਬਸ। ਚੱਲ ਯਾਰ, ਨਾ- ਨਾ ਦੇਣੇ ਨਾ ਲੈਣੇ ਯਾਰ।
ਕਾਹਦੇ ਹਿਸਾਬ ਚ
ਇਹ ਗਿਆਰਾਂ ਬਈ, ਮੈਂ ਤਾਂ ਆਹ ਵੀ ਲੈ ਜਾ ਕਿ ਬੰਦਿਆ ਤੇਰੇ ਨਾਲ ਤੇਰਾ ਕਾ ਮਾਂ ਨਾ
ਗਿਣੋ ਗਿਣੋ,
ਚੱਲਿਆ ਚੱਲ ਫੜਾ ਫਿਰ।
ਤੇਰਾ ਚੁੱਪ ਜੇ ਇਹ ਕੀ ਜੇ ਹਾਂ।
ਉਹ ਉਹ ਫੜਾ ਫਿਰ। ਗਿਆਰਾਂ ਸੀ, ਉਹ ਤੇਰਾਂ ਹੋ ਗਿਆ।
ਹੁਣ ਗਿਣ ਲਓ ਦੁਬਾਰਾ ਫੇਰ ਇਕੱਠੇ ਕਰਕੇ।
ਦੋ, ਤਿੰਨ,
ਲਓ ਵੀ ਬਹੁਤ ਵਧੀਆ ਸੌਦਾ ਹੋਇਆ, ਬਾਈ ਨੇ ਸਾਡਾ ਰੱਖਿਆ ਮਾਨ ਤਾਨ ਕਾਲੇ ਨੇ।
ਸੱਤ, ਅੱਠ, ਚਾਰ ਹਜ਼ਾਰ ਇਹ ਆਦਾ।
ਇੰਨੇ ਦੀ ਹੋਰ ਕਿਸੇ ਨੂੰ ਨਹੀਂ ਦਿੱਤੀ ਬੱਕਰੀ ਤੇ, ਪਰ ਬੱਬੀ ਨੂੰ ਮੈਂ ਦਵਾਈ ਆ
ਦੋ ਸੌ ਰੁਪਏ ਦੇ ਦੇ ਛੋੜ ਇਹਨੂੰ। ਹੋ ਗਈ, ਦੇਊਗਾ ਛੋਟ, ਇਹਦੀ ਕੀ ਮਜਾਲ ਹੈ।
ਬੱਕਰੀ। ਆ ਲਾਲ ਲੋਹੀਆ ਖੜੀ ਹੈ ਜਿਹੜੀ ਇਹ ਆ, ਚੰਗੀ ਤਰ੍ਹਾਂ ਤੁਹਾਨੂੰ ਥਾਂ ਹਵਾਨਾ ਵਿਖਾਉਣੇ ਆ।
ਨੌ, ਗਿਆਰਾਂ, ਬਾਰਾਂ,
ਮੈਂ ਤਾਂ ਇੰਨੇ ਦਾ ਹੋਇਆ ਖਰੇ। ਜਾ ਲੈ ਜਾ ਯਾਰ ਬਸ।
ਲਓ ਵੀ ਆਹ ਬੱਕਰੀ ਆ ਜਿਹਦਾ ਸੌਦਾ ਹੋਇਆ Tungwali ਮੰਡੀ ਦੇ ਬਾਈ ਕਾਲਾ ਬੰਬੀਏ ਵਾਲਾ
ਕਿਵੇਂ ਤੇ ਨਿਕਲਦਾ ਸੱਤ ਸੌ ਰੁਪਏ ਲੈਣਾ ਇੱਕ ਜੋੜ।
ਭੈਣ ਦੰਦ ਨਹੀਂ ਵੇਖੇ ਜੀ।
ਲੈ ਕੇ ਆਇਆ। ਦੰਦ ਮੈਂ ਵੇਖਿਆ ਤੂੰ ਛੇ ਛੇ ਸੀ ਉਦੋਂ ਜਦੋਂ ਲਈ ਇਹਨੇ,
ਉਦੋਂ ਜੀ ਸੀ ਭੈਣ ਨਾ
ਹੁਣ ਅੱਠ ਹੋ ਗਈ ਹੋਊਗੀ। ਹੋਰ ਕੀ ਹੋ ਗਿਆ? ਬੰਬ ਡਿੱਗ ਪੂ ਬਾਪੂ, ਹੁਣ ਬੰਬ ਡਿੱਗ ਪੂ ਜੇ, ਹੁਣ ਕੀ ਹੋ ਜੂ? ਅੱਠ ਹੋ ਗਈ ਹੋਊਗੀ।
ਐਡਾ ਵਹਿਮੀ ਓਏ। ਸਾਢੇ ਪੰਦਰਾਂ ਹੋ ਗਿਆ ਓਏ।
ਖੁਸ਼ ਆ ਹੁਣ?
ਮੈਂ ਲੈ ਜਾ ਖੁਸ਼ੀਆਂ,
ਖੁਸ਼ ਆ ਹੁਣ?
ਤੇ ਲਿਖਾ ਦੇ ਫਿਰ।
ਧੰਨ ਧੰਨਵਾਦ ਤੇਰਾ, ਤੂੰ ਮਾਨ ਤਾਨ ਸਾਡਾ ਕੀਤਾ, ਬਹੁਤ ਬਹੁਤ
ਤੈਨੂੰ ਪਤਾ ਜਿੱਥੋਂ ਆਈ ਤੇਰਾ
ਚੱਲ ਐ
ਧੰਨਵਾਦ।
ਮਾਣ ਤਾਣ ਕਰਤਾ, ਫਿਰ ਇਹਦਾ ਨਹੀਂ ਮੰਨਿਆ
ਕਾਲੇ ਕਾਲੇ
ਠੀਕ ਆ, ਠੀਕ ਆ, ਸਹੀ ਆ।
ਆ ਨਹੀਂ ਕਰਦਾ, ਆ ਤਾਂ ਜਮਾ ਬੰਦਾ ਹੋਇਆ।
ਕਾਲੇ ਛੋੜ ਕਰ ਦੇ ਤੇ ਲਿਖਾ ਦੇ।
ਬਈ ਨਾ ਬਈ ਇੱਕ ਛੋੜ ਕਰ।
ਪੰਦਰਾਂ ਮੈਂ ਪਕੜ ਲੈ, ਪੰਦਰਾਂ ਮੈਂ
ਲਓ ਵੀ ਮੁਸਤਫਾ ਲੈਂਦਾ Tungwali bakramandi ਤੇ ਜੋੜੀ ਸਾਢੇ ਚੌਵੀ ਲਾਤਾ।
ਸਾਢੇ ਚੌਵੀ ਕਹਿੰਦਾ ਪੰਮੇ ਨਾ ਦੇ।
ਫੇਰ ਬਾਈ ਇਹ ਕੀ ਆਂਦਾ ਅੰਕਲ?
ਹਾਂ, ਅਕਲ ਨਹੀਂ ਰੋ ਨਹੀਂ ਦੋਨੇ ਪਾ ਜੋੜਾ ਯਾਰ।
ਚੱਕ
ਨਹੀਂ ਬਾਈ ਜੀ
ਲਓ ਵੀ ਬਾਈ ਜੀ Tungwali bakramandi ਤੇ ਪਹੁੰਚੇ ਆ।
ਹੈ
ਤੇ ਬਾਈ ਜੀ ਕਿਹੜਾ ਪਿੰਡ ਆਪਣਾ?
ਆ ਲੈ, ਆ ਲੈ,
ਫਾਈਲ ਗਈ
ਫਾਜ਼ਿਲਕਾ ਆ।
ਉਹ ਤੂੰ ਸਾਡੇ ਏਰੀਏ ਦੇ ਬੰਦੇ, ਸਾਡੇ ਕੋਲ ਨਹੀਂ ਆਉਂਦੇ ਤੁਸੀਂ ਓਏ।
ਆ ਫੜ ਲਾ। ਸਾਡੇ ਕੋਲੇ ਮੰਡੀ ਤੇ ਆਇਆ ਕਰੋ, ਮੈਂ
ਤੁਹਾਡਾ ਕਿਹੜਾ ਏਰੀਆ?
ਲਓ ਵੀ ਆਹ ਬੱਕਰੀ ਦਾ ਸੌਦਾ ਚੱਲੀ ਜਾਂਦਾ।
ਦਿੰਨਾ ਕਾਰਡ ਤੈਨੂੰ, ਕਾਰਡ ਦਿੰਨਾ, ਮੰਡੀ ਤੇ ਆਇਆ ਕਰੋ।
ਸਾਡੇ ਮੰਡੀ ਲੱਗਦੀ ਫਰੀਦਕੋਟ ਸ਼ਨੀਵਾਰ, ਆਇਆ ਕਰੋ ਮਾਲੇ ਹੋ ਜਾ
ਪਰ ਇਹ ਮੰਡੀ ਮੈਂ ਉਹ ਬਦਲਣੀ ਹੈ ਕਿਸੇ ਵੀ ਆਇਆ ਦਾ ਵੀ ਕਾਰਡ ਲੈ ਲਾ। ਆ ਲੈ, ਆ ਚੱਕ, ਫੜ ਦੇ ਬੱਕਰੀ,
ਦੇ ਸਾਨੂੰ ਬੱਕਰੀ ਦੇ ਯਾਰ।
ਨਹੀਂ ਨਹੀਂ ਬਾਈ, ਨਹੀਂ ਬਾਈ ਮੰਨੋ ਫਿਰ।
ਫੜ ਦੇ, ਆ ਤਾਂ ਫੜ ਲਾ, ਫਿਰ ਆ ਤਾਂ ਫੜ ਲਾ,
ਨਹੀਂ ਬਾਈ ਯਾਰ ਜਲਦੀ
ਅੱਛਾ
ਫਿਰ
ਮੈਂ ਮੇਰੀ ਗੱਲ ਸੁਣ ਲਓ।
ਮੇਰੀ ਗੱਲ ਸੁਣ ਯਾਰ, ਮੇਰੀ ਸੁਣ, ਤੈਨੂੰ ਤੇਈ ਕਿਹਾ ਆ ਲੈ ਫੜ, ਮੈਂ ਹੋਰ ਤੈਨੂੰ ਚੌਵੀ ਹਜ਼ਾਰ ਦੀ ਬੱਕਰੀ ਪਾ ਸਾਨੂੰ ਪਾ ਦੇ ਬਸ,
ਤੈਨੂੰ ਤੇਈ ਕਹਦਾ, ਤੇਈ ਕਹਦਾ ਬਸ।
ਨਹੀਂ ਬਾਈ ਸਾਢੇ ਚੌਵੀ ਹਜ਼ਾਰ ਲੱਗ ਗਿਆ। ਨਹੀਂ ਬਾਈ ਸਾਢੇ ਚੌਵੀ ਹਜ਼ਾਰ ਲੱਗ ਗਿਆ ਬੱਕਰੀ।
ਗੱਲ ਮੁੱਕੀ ਯਾਰ ਕਿ ਨਹੀਂ?
ਚੱਲ ਆਉਣ ਦੇ ਸਾਢੇ ਚੌਵੀ,
ਤਾਂ ਸਾਢੇ ਚੌਵੀ ਦੇ
ਨਹੀਂ ਨਹੀਂ
ਸਾਢੇ ਚੌਵੀ ਦੀ ਆਉਣ
ਹੁਣ ਤਾਂ ਸਾਨੂੰ ਯਾਰ
ਨਹੀਂ ਨਹੀਂ ਦੇਣੀ ਨਹੀਂ ਬਾਈ ਜੀ।
ਜਾ, ਜਾ ਆਉਣ ਦੇ ਬਸ।
ਉਹ ਨਹੀਂ ਬਾਈ ਜੀ, ਬਾਈ ਜੀ ਨਹੀਂ ਜੀ,
ਹੁਣ ਨਾ ਐਵੇਂ ਭਾਰਾ ਨਾ ਪਈ ਜਾ।
ਭਾਰਾ
ਬਾਈ ਜੀ ਲਾਸਟ ਤੁਹਾਡੇ
ਮੰਨ ਜਾ,
ਨਾ ਪੈ ਯਾਰ,
ਮੇਰੀ ਗੱਲ ਸੁਣ ਲਓ,
ਮੰਨ ਜਾ ਗੱਲ,
ਨਾ ਪੈ
ਮੇਰੀ ਗੱਲ ਸੁਣ ਲਓ,
ਮੰਨ ਜਾ,
ਭਾਰਾ ਦੇ ਦੇ ਬੱਕਰੀ।
ਮੇਰੀ ਗੱਲ ਸੁਣੋ।
ਮੰਨ ਜਾ।
ਲਾਸਟ ਵੀਰ ਜੀ ਬੱਤੀ ਹਜ਼ਾਰ ਦੀ ਬੱਕਰੀ ਦੇ ਦਾਂਗੇ ਤੁਹਾਨੂੰ, ਲਾਸਟ ਲਾਸਟ ਬੱਤੀ ਹਜ਼ਾਰ ਦੀ।
ਹੈ ਪੱਚੀ ਹਜ਼ਾਰ ਦੀ ਦੇ
ਨਹੀਂ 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 ਨਹੀਂ
ਚੱਲ
ਆ ਚੱਕ, ਜੇ ਦੇਣੀ ਦਾ
ਉਹ ਨਹੀਂ
ਜਦੋਂ
ਚੱਕ।
ਯਾਰ ਕਾਹਤੋਂ
ਸਾਢੇ ਚੌਵੀ ਲਾਈ ਪੱਚੀ ਲਾ
ਹਾਂ,
ਉਹ ਇੱਕ ਤੋਂ ਭਰਾਵਾ
ਤਾ
ਪੱਚੀ ਹਜ਼ਾਰ ਦੀ ਦੇ, ਠੀਕ ਆ।
ਉਹ ਨਹੀਂ ਨਹੀਂ ਯਾਰ ਪੈਸੇ ਦੀ ਗੱਲ ਨਹੀਂ ਹੈਗੀ
ਫਿਰ ਤੂੰ ਵੇਚਣੀ ਨਹੀਂ, ਫਿਰ ਤੂੰ ਆ ਕਹਿ ਦੇ ਮੈਂ ਵੇਚਣੀ
ਫਿਰ ਇਹਦਾ ਮਤਲਬ ਵੇਚਣੀ ਨਹੀਂ,
ਬਾਈ, ਵੇਚਣੀ ਆਏ ਯਾਰ,
ਨਹੀਂ। ਹੈ
ਨਹੀਂ ਵੇਚਣੀ ਫਿਰ।
ਵੇਚਣੀ ਆਏ ਆ।
ਹੁਣ ਪੈਸੇ ਘੱਟ ਕਰੇ ਫਿਰ ਵੀ ਕਹਿੰਦਾ
ਨਹੀਂ ਨਹੀਂ ਉਹ ਪੈਸੇ ਦੀ ਗੱਲ ਹੀ ਨਹੀਂ ਬਾਈ।
ਫੜ ਆ, ਫੜ ਲਾ, ਆ ਫੜ ਲਾ ਹੁਣ ਤਾਂ।
ਨਹੀਂ ਬਾਈ ਜੀ ਦੇਣੀ ਆ ਬੱਤੀ ਹਜ਼ਾਰ ਤੋਂ ਘੱਟ ਦੇਣੀ ਨਹੀਂ ਬੱਕਰੀ, ਬੱਤੀ ਹਜ਼ਾਰ ਤੋਂ ਘੱਟ ਨਹੀਂ ਦੇਣੀ ਬੱਕਰੀ ਆਪਾਂ, ਨਹੀਂ ਦੇਣੀ ਬੱਕਰੀ ਬੱਤੀ ਹਜ਼ਾਰ ਤੋਂ ਘੱਟ,
ਹੈ ਹੈ ਨਹੀਂ ਦੇਣੀ।
ਬੱਕਰੀ ਦਾ ਬੱਤੀ ਹਜ਼ਾਰ ਤੋਂ ਘੱਟ ਨਹੀਂ ਦੇਣੀ
ਤੂੰ ਵੇਲਾ ਜਿੱਥੇ ਕਿਹਾ ਸੀ ਮੈਨੂੰ ਲੱਗੇ ਮੈਂ ਉੱਥੇ ਹੀ ਚੜਾਤੀ, ਉਦੋਂ ਵੀ ਤਾਂ ਟਪਾਤੀ,
ਬਾਈ ਜੀ। ਮੈਂ ਜਿਹੜੀ ਗੱਲ ਕਹਿੰਦਾ ਵੀ ਲੱਗੇ ਨੂੰ ਤਾਂ ਹੁਣ ਵਪਾਰੀ ਦੇ ਅਗਲੇ
ਉਦੋਂ ਵੀ ਤਾਂ ਟਪਾ ਦੀ ਅਸੀਂ
ਉਦੋਂ
ਫਾਹੇ ਲੱਗ
ਤਾਂ।
ਵੀ ਤਾਂ ਪੰਦਰਾਂ ਸੌ ਟਪਾਤੀ ਆ।
ਜਾਂਦੇ ਆ। ਆਪਾਂ ਬੱਤੀ ਹਜ਼ਾਰ ਕਿਹਾ ਜੀ ਇਹਨਾਂ ਨੂੰ, ਪੈਂਤੀ ਹਜ਼ਾਰ ਮੰਗਿਆ
ਆ ਲੈ ਸਾਢੇ ਪੱਚੀ ਦੀ ਦੇ,
ਪੱਚੀ ਹਜ਼ਾਰ ਕਹਤਾ ਜੀ ਅਸੀਂ।
ਸੀ, ਇਹ ਸਾਢੇ ਪੱਚੀ ਹਜ਼ਾਰ ਕਹਿੰਦੇ ਆ।
ਹਾਂ ਦੱਸ ਹੁਣ ਘੱਟ ਲਏ ਪੈਸੇ ਤੂੰ ਬੱਕਰੀ
ਸਾਢੇ ਪੱਚੀ ਹਜ਼ਾਰ ਕਹਤਾ ਮੈਂ। ਹਾਂ ਆ ਲੈ,
ਹੂੰ ਉਹ ਬੱਕਰੀ।
ਨਹੀਂ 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 ਨਹੀਂ
ਹੈ ਛੱਬੀ ਦੀ ਦੇ, ਹੁਣ ਨਾ ਬੋਲੀ। ਆ ਚੱਕ, ਆ ਲੈ,
ਨਹੀਂ ਨਾ ਨਹੀਂ ਬਾਈ ਜੀ, ਉਹ ਨਹੀਂ ਉਸਤਾਦ
ਆ ਜਾ
ਆ
ਜੀ,
ਹੁਣ, ਪਰ ਰਹਿੰਦਾ ਜਾ ਹੁਣ ਹੁਣ ਵੇਚ।
ਆ ਚੱਕ ਲੈ।
ਨਹੀਂ ਨਹੀਂ ਬਾਈ ਨਹੀਂ
ਹੁਣ ਤੂੰ ਫਿਰ ਆਪ ਹੀ ਮੈਨੂੰ ਬਾਜ ਮਾਰਨੀ ਹੈ, ਜਾਂ ਮੋੜ ਕੇ ਜਾਏਗਾ ਤਾਂ ਜਾਂ ਫਿਰ ਮੈਨੂੰ ਬਾਜ ਛੱਬੀ ਹਜ਼ਾਰ।
ਨਹੀਂ ਨਹੀਂ ਮਾਰਦੇ ਨਹੀਂ ਬਾਈ ਜੀ, ਮਾਰਦੇ।
ਛੱਬੀ ਹਜ਼ਾਰ ਲਾਤਾ। ਰੱਖਣ ਵਾਸਤੇ ਲੈਨੇ ਆ, ਵੇਚਣੀ ਥੋੜੀ ਆ।
ਠੀਕ ਹੈ ਗੱਲ।
ਹਾਂ, ਠੀਕ ਆ ਨਾ?
ਉਧਰਲੇ ਪਾਸੇ ਹੋ, ਪਰਲੇ ਪਾਸੇ।
ਕਿੱਧਰ ਗਿਆ ਉਹਨੂੰ? ਇੱਥੇ ਬੁਲਾ ਇਹਨੂੰ।
ਆ ਖੜਾ ਤੇਰੇ ਮਗਰ ਹੀ,
ਆ ਯਾਰ ਬਈ ਯਾਰ ਪਰੇ ਖੜਾ।
ਆ ਲੈ, ਆ ਲੈ ਫੜ,
ਉੱਥੇ ਹੀ ਖੜ ਜਾ ਬਾਈ।
ਉਧਰ ਹੀ ਖੜ।
ਆ ਲੈ, ਆ ਲੈ ਫੜ ਲਾ।
ਦੱਸੋ ਤੁਸੀਂ।
ਹੁਣ
ਉਹ ਫੜੇ
ਉਹ
ਕਸਰ ਨਹੀਂ ਕੋਈ ਰਹਿ ਗਈ,
ਬਾਈ,
ਤੂੰ ਤਾਂ ਹੁਣ ਸਹੁੰ ਹੀ ਪਾ ਦਈਏ, ਬੱਕਰੀ
ਕਸਰ ਨਹੀਂ।
ਬਾਈ ਜੀ ਫੜ,
ਤੂੰ ਤਾਂ ਫਿਰ ਨਾ ਉਹੀ
ਲਕੀਰ ਹੀ ਕੱਢੀ ਬੈਠਾ
ਬਾਈ ਜੀ,
ਗੱਲਾਂ ਨਾ
ਲਕੀਰ ਲੰਘ
ਬਾਈ ਜੀ ਫੜੇ,
ਕਰੀ ਜਾ।
ਵੇਖਣੀ। ਅਸੀਂ
ਬਾਈ
ਆ ਲੈ ਫੜ ਲਾ,
ਚੜੀ,
ਬਾਈ ਜੀ ਫੜ ਲਿਆ, ਉਹ
ਆ
ਮੇਰੀ ਸੁਣ,
ਉਹ ਫੜ
ਲੈ ਫੜ ਲਾ,
ਓ ਹੈਲੋ,
ਲਏ ਬਾਈ, ਕੋਈ ਗੱਲ ਉਹ ਬਾਈ,
ਫੜ ਲਾ।
ਅਸੀਂ ਬਾਈ ਤੋਂ ਚੜੇ ਆ ਤੇ ਤੂੰ ਵੀ ਉਤਰਿਆ ਥੱਲੇ
ਮਾੜਾ ਪਿੱਛੇ।
ਤੂੰ ਵੀ
ਥੋੜਾ ਬਹੁਤਾ।
ਬਾਈ ਜੀ ਫ- ਮੈਂ ਮੇਰੀ ਗੱਲ ਸੁਣ ਲੈ,
ਉਤਰਿਆ, ਤੇਰੀ ਨਾ ਤਾਂ ਉਨੇ ਦੀ ਆ।
ਹਾਂ, ਸਾਨੂੰ ਪਤਾ ਕਿੱਥੇ ਫਿਰਦਾ
ਮੈਂ ਬੱਤੀ ਗਿਆ ਨਾ,
ਹਾਂ,
ਤੂੰ,
ਇਕੱਤੀ ਹਜ਼ਾਰ ਰੁਪਏ ਦੇ ਦੇ ਬੱਕਰੀ ਨਾ ਨਾ
ਉਹ ਯਾਰ ਤੂੰ ਆ ਫੜ ਲਾ ਜੇ ਦੇਣੀ ਤਾਂ।
ਸਾਨੂੰ ਪਤਾ ਤੂੰ ਕਿੱਥੇ ਫਿਰਦਾ ਹੈ।
ਨਹੀਂ ਯਾਰ, ਮੈਂ ਤੈਨੂੰ ਹਜ਼ਾਰ ਹੀ ਸਿੱਧਾ ਹੀ ਛੱਡਦਾ ਵੀ ਇਕੱਤੀ ਹਜ਼ਾਰ ਦੇ ਦੇ, ਇਕੱਤੀ ਹਜ਼ਾਰ ਤੋਂ ਘੱਟ ਦੇਣੀ ਨਹੀਂ ਆਪਾਂ।
ਆ ਲੈ,
ਹਾਂ, ਇਕੱਤੀ ਤੋਂ ਘੱਟ ਦੇਣੀ ਨਹੀਂ ਜੀ।
ਸਤਾਈ ਹਜ਼ਾਰ ਦੀ ਦੇ ਜੇ ਦੇਣੀ ਤਾਂ, ਤੇ ਨਹੀਂ ਰੱਖ ਲਾ।
ਨਹੀਂ ਅੰਕਲ ਜੀ, ਨਹੀਂ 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 ਨਹੀਂ, ਕੋਈ ਗੱਲ ਨਹੀਂ ਜੀ।
ਇਦੂ ਵੱਧ ਫਿਰ ਤੈਨੂੰ ਇਹ ਕਹਿਤਾ।